Rahoo road ਪਿੰਡ ਮਾਹਲ ਖੁਰਦ ਵਿਖੇ ਬੀਤੀ ਰਾਤ 11 ਵਜੇ ਦੇ ਕਰੀਬ ਇੱਕ car ਬੇਕਾਬੂ ਹੁੰਦੀ ਹੋਈ ਦਰਖਤ ਨਾਲ ਜਾ ਟਕਰਾਈ ਅਤੇ ਇਹ ਹਾਦਸਾ ਇੰਨਾ ਭਿਆਨਕ ਸੀ ਕਿ car ਦੇ ਪਰਖੱਚੇ ਉੱਡ ਗਏ। ਇਸ ਹਾਦਸੇ ਵਿੱਚ 30 ਸਾਲਾ ਨੌਜਵਾਨ ਤੇਜਪਾਲ ਸਿੰਘ ਵਾਸੀ Rahoo ਦੀ ਮੌਤ ਹੋ ਗਈ। ਮੌਕੇ ਤੇ ਥਾਣਾ ਔੜ ਦੀ police ਪਹੁੰਚੀ ਅਤੇ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ।
ਤੁਹਾਡਾ ਨਾਮ ਕੀ ਆ?
ਅਸ਼ਵਨੀ ਕੁਮਾਰ ਆ ਭਾਜੀ ਮੇਰਾ।
ਅਸ਼ਵਨੀ ਕੁਮਾਰ ਜੀ, ਇਹ ਤੁਹਾਡੇ ਕੀ ਲੱਗਦੇ ਸੀ?
ਹਾਂਜੀ, ਇਹ ਮੇਰਾ ਬ੍ਰਦਰ ਹੀ ਆ, ਫਰੈਂਡ ਆ ਮੇਰਾ।
ਅੱਛਾ, ਉਮਰ ਕਿੰਨੀ ਕੁ ਹੋਏਗੀ?
ਹਾਂਜੀ, ਉਮਰ 30 ਕੁ ਸਾਲ ਦੀ ਹੈਗੀ ਭਾਜੀ।
30 ਕੁ ਸਾਲ ਦੀ ਹੈਗੀ ਆ ਉਮਰ। ਤੇ ਇਹ ਕੰਮ ਕੀ ਕਰਦੇ ਹੈਗੇ ਆ?
ਲੱਕੜ ਦਾ ਕੰਮ ਕਰਦੇ ਜੀ, ਲੱਕੜ ਦਾ।
ਕਿਹੜੀ ਜਗ੍ਹਾ?
ਵੈਸੇ ਕੋਠੀਆਂ 'ਚ ਚੱਲ ਮੈਂ ਕੰਮ ਕਰਦਾ।
ਵੈਸੇ ਚੱਲ ਮਗਾ।
ਹਾਂਜੀ,
ਇਹ ਕੁਛ ਇੰਨਾ ਕੁ ਅੰਦਾਜ਼ਾ ਪਤਾ ਲੱਗਾ ਕਿੱਥੋਂ ਆਏ ਸੀ, ਕਿੱਧਰ ਨੂੰ ਜਾ ਰਹੇ?
ਇਹ ਭਾਜੀ ਗਰਾਂ ਕਿਸੇ ਦਾ ਪਾਸਪੋਰਟ ਦੇਣ ਗਏ ਸੀਗੇ, ਉੱਥੋਂ ਆਏ ਸੀਗੇ।
ਅੱਛਾ, ਨਹੀਂ ਉੱਥੋਂ ਆਏ ਸੀਗੇ।
ਹਾਂਜੀ,
ਤੇ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਫਿਰ?
ਸਾਨੂੰ 11 ਵਜੇ ਪਤਾ ਲੱਗਿਆ ਜੀ, ਜਦੋਂ 11 ਵਜੇ ਜਦੋਂ ਪਤਾ ਲੱਗਿਆ ਐਂਬੂਲੈਂਸ ਲੈ ਗਈ ਸੀ ਇਹਨਾਂ ਨੂੰ ਹਸਪੀਟਲ।
ਅੱਛਾ, ਉਮਰ ਕਿੰਨੀ ਕੁ ਇਹਨਾਂ ਦੀ ਹੈ?
30 ਸਾਲ ਦੀ ਹੈ ਜੀ।
30 ਸਾਲ ਦੀ ਉਮਰ ਹੈਗੀ ਆ। ਤੇ ਇਹਨਾਂ ਦਾ ਹੁਣ ਕੰਡੀਸ਼ਨ ਕੀ ਦੱਸੀ? ਓਹੋ,
ਉਹ ਤੇਰੀ ਗੋਪੀ ਕਿਤੇ
ਬੰਦ ਕਰ।
ਬੇਹੱਦ ਹੀ ਦੁੱਖ ਦੀ ਗੱਲ ਆ।
ਨਹੀਂ ਹੈਗਾ ਯਾਰ। ਰਾਤੀ ਤਕਰੀਬਨ ਰੋਟੀ ਪਾਣੀ ਖਾ ਕੇ ਅਸੀਂ 11 ਵਜੇ ਸੋਣੇ ਦਾ ਆਪਣਾ ਕਰ ਰਹੇ ਸੀਗੇ ਵੀ ਸੌਣ ਲੱਗੇ ਸੀਗੇ।
ਘਰ ਤੁਹਾਡਾ ਇੱਥੇ ਨੇੜੇ ਹੀ ਆ?
ਬਿਲਕੁਲ ਨਾਲ ਹੀ ਘਰ ਹੈ।
ਅੱਛਾ,
ਤੇ ਬੜੀ ਜ਼ੋਰ ਦੀ ਇੱਕ 11 ਵਜੇ ਪਟਾਕੇ ਦੀ ਆਵਾਜ਼, ਘਰ ਵਾਲੀ ਕਹਿੰਦੀ ਜ਼ੋਰ ਦੀ ਪਟਾਕਾ ਹੋਇਆ।
ਕਰੀਬ। ਅੱਛਾ,
ਮੈਂ ਕਿਹਾ ਉਹ ਪੈਂਚਰ ਪੂੰਚਰ ਹੋਇਆ ਹੋਣਾ ਕੋਈ ਟਰੱਕ ਦਾ, ਐਡੀ ਜ਼ੋਰ ਦੀ ਪਟਾਕਾ ਹੋਇਆ ਤਾਂ ਪੈਂਚਰ ਹੀ ਹੋ ਸਕਦਾ, ਵੀ ਛੱਡੋ ਪਰੇ ਕੀ ਜਾਣਾ।
ਹਾਂ,
ਤੇ ਫਿਰ ਅਸੀਂ ਆਏ ਨਹੀਂ ਬਾਹਰ। ਤੇ ਆਹ ਪੈਂਚਰ ਹੋਇਆ, ਮੈਂ ਕਿਹਾ ਬਥੇਰੇ ਟਿੱਪਰ ਲੰਘਦੇ ਇੱਥੇ, ਆ ਜਾਣਾ ਸੀ, ਪੂਰੀ ਮਦਦ ਕਰਨੀ ਸੀਗੀ, ਐਦਾਂ ਕੁਛ ਨਹੀਂ ਹੈ।
ਤੁਸੀਂ ਸੋਚਿਆ ਵੀ ਪੈਂਚਰ ਹੋਇਆ ਹੋਣਾ ਇੱਦਾਂ? ਹਾਂ, ਪਰ ਜੇ ਪਤਾ ਹੁੰਦਾ ਤਾਂ ਤੁਸੀਂ ਆ ਜਾਣਾ ਸੀ। ਹਾਂ,
ਲੇਕਿਨ ਅਸੀਂ ਉਹ ਸੋਚਿਆ ਕਿ ਪੈਂਚਰ ਹੋਇਆ, ਜ਼ੋਰ ਦੀ ਪਟਾਕਾ ਵੱਜਿਆ, ਇਸ ਕਰਕੇ ਅਸੀਂ ਵੀ ਆਏ ਨਹੀਂ। 11 ਵਜੇ ਦਾ ਟਾਈਮ ਸੀਗਾ।
ਤੇ
ਤੇ ਸਵੇਰੇ ਹੁਣ ਜਦੋਂ ਆ ਕੇ ਦੇਖਿਆ ਤੇ ਇੱਥੇ ਗੱਡੀ ਆਹ ਐਕਸੀਡੈਂਟ ਹੋਈ ਪਈ ਸੀਗੀ।
ਕੋਈ ਮਤਲਬ ਪਤਾ ਨਹੀਂ ਲੱਗਾ ਕਿੱਥੇ ਦੇ ਜਾਂ ਕਿੱਦਾਂ ਹੈ।
ਨਹੀਂ ਸਰ, ਨਹੀਂ ਪਤਾ ਨਹੀਂ ਲੱਗਿਆ।
ਠੀਕ ਹੈ।
ਨਹੀਂ ਸਰ।
ਵੱਡੀ ਗੱਡੀ ਦਾ ਕੰਮ ਹੈ, ਛੋਟੀ ਗੱਡੀ ਦਾ ਤਾਂ ਨਹੀਂ ਹੈਗਾ ਇਹ।
ਔਰ ਮਤਲਬ ਵੱਡੀ ਗੱਡੀ ਦਾ ਕੰਮ ਕਿੱਦਾਂ ਕੁ ਅਸੀਂ ਅੰਦਾਜ਼ਾ ਲਾ?
ਕਿਉਂਕਿ ਇਸ ਲਈ ਜਿੱਦਾਂ ਕਿ ਆਈਡੀਏ ਨਾਲ ਕਿ ਇੰਨੀ ਉੱਚੀ ਹਾਈਟ ਤੇ ਉਹ ਜਿਹੜਾ ਕਿ ਰੰਗ ਲੱਗਿਆ ਆ, ਉਹ ਟਿੱਪਰ ਦਾ ਹੀ ਲੱਗਦਾ ਆ, ਵੱਡੇ ਵਾਹਨ ਦਾ।
ਹਾਂ, ਟਿੱਪਰ ਜਾਂ ਵੱਡੇ ਵਾਹਨ ਦਾ ਹੋ ਸਕਦਾ ਆ।
ਹਾਂਜੀ,
ਮਤਲਬ ਜੇ ਛੋਟੀ ਹੁੰਦੀ ਤੇ ਫਿਰ ਉਹ ਉਚਾਈ ਦੇ ਵਿੱਚ ਜਿੱਡੀ
ਉਚਾਈ ਜੇ ਛੋਟੀ ਹੁੰਦੀ ਦੋ ਹੀ ਗੱਡੀਆਂ ਇੱਥੇ ਹੋਣੀਆਂ ਸੀਗੀਆਂ, ਕਿਉਂਕਿ ਇਸ ਲਈ ਉਹ ਭੱਜ ਨਹੀਂ ਸਕਦੀ ਆ, ਇੰਨੀ ਨੁਕਸਾਨੀ ਆ, ਉਹ ਵੀ ਗੱਡੀ ਇੰਨੀ ਨੁਕਸਾਨੀ ਹੋਣੀ ਸੀਗੀ।
ਦੋਏ ਹੋਣੀ ਸੀ। ਠੀਕ ਹੈ।
ਹਾਂਜੀ।
ਹਾਂਜੀ ਕੈਦ ਸਾਹਿਬ,
ਆ ਸੜਕ ਦਾ ਦੂਸਰਾ ਉਸ ਪਾਰ ਦੇਖ ਪਾ ਰਹੇ ਹਾਂ।
ਆਹ ਦੇਖੋ ਜੀ, ਪੁਰਾਣੀ ਗੱਡੀ ਹੈ। ਉਹ ਤੇ ਦੂਜੀ ਗੱਡੀ ਵਾਲਾ ਪਾਸਾ ਹੈ।
ਪਰ ਗੱਡੀ ਨਾਲ ਨਹੀਂ ਲੱਗਦਾ ਇੰਨਾ ਜਿਹੜੀ ਸਪੀਡ ਨਾਲ।
ਇਹ ਗੱਡੀ ਹੋਰ ਹੈ, ਇਹਦਾ ਦੇਖੋ ਦੂਜੀ ਗੱਡੀ ਮਾਰ ਕੇ ਭੱਜੀ ਹੋਈ ਹੈ। ਉਹ ਗੱਡੀ ਨਹੀਂ ਹੈਗੀ।
ਅੰਦਾਜ਼ਾ ਇਹੀ ਆ।
ਹਾਂਜੀ ਹਾਂਜੀ।